ਛੋਟੀ ਬੱਚੀ
ਕੁਰਾਲੀ ਮਾਤਾ ਸ਼ੀਤਲਾ ਦੇਵੀ ਦੇ ਮੰਦਿਰ ਤੋਂ ਲਾਈਵ ਤਸਵੀਰਾਂ ਦਿਖਾ ਰਹੇ ਅਸੀਂ।
ਨਿਮਰਤ ਕੌਰ, ਛੋਟੀ ਪਿਆਰੀ ਬੱਚੀ, ਆਪਣੇ ਮਾਤਾ ਪਿਤਾ ਦੀ ਨੇਕ ਕਮਾਈ ਚੋਂ ਪੰਜਾਹ ਰੁਪਏ ਅਰਦਾਸ ਕਰਾਉਂਦੇ ਨੇ ਨਿਮਰਤ ਕੌਰ।
ਤੇ ਇੱਧਰ ਦੇਖੋ, ਇਹ ਇੱਕ ਇਹ ਮਾਤਾ ਸ਼ਾਮ ਕੌਰ ਤੇ ਬਾਬਾ ਫਰੀਦ ਦਾ ਮੰਦਿਰ ਹੈ।
ਦਾਨੀ ਸੱਜਣੋ, ਦਾਨ ਦਾ ਵੇਲਾ। ਗਿਆਰਾਂ ਰੁਪਏ ਗੁਪਤ ਦਾਨ ਮਾਤਾ
ਥਾਨ ਲਵਾਉਂਦੇ ਜਿਹੜੇ ਬੱਚਿਆਂ ਦੇ, ਮੁੰਡਿਆਂ ਦੇ।
ਦਸ ਰੁਪਏ ਅਰਦਾਸ ਕਰਾਉਂਦੇ ਨੇ ਮਾਹੀ।
ਇਹ ਮਾਤਾ ਮੈਦਾਨ ਵਾਲੀ ਇਹ ਵੀ ਮੰਦਿਰ ਹੈ, ਇੱਥੇ ਹੀ ਸਥਿਤ ਹੈ।
ਚਲਿਆ ਦਾਨੀ ਸੱਜਣੋ, ਦਾਨ ਦਾ ਵੇਲਾ। ਦਸ ਰੁਪਏ ਗੁਪਤ ਦਾਨ ਮਹਾਕਲਿਆਣ। ਚਲਿਆ ਦਾਨੀ ਸੱਜਣੋ, ਦਾਨ ਦਾ ਵੇਲਾ।
ਇਹ ਥਾਨ।
ਰਾਘਵ
ਸ਼ਰਧਾਲੂ ਦਰਸ਼ਨ ਕਰ ਰਹੇ ਨੇ, ਲਾਈਵ ਤਸਵੀਰਾਂ। ਇਹ ਸਾਡੇ ਕੋਲ ਪੰਡਤ ਜੀ ਲੋਕ ਬੈਠੇ ਨੇ, ਇਹਨਾਂ ਵੱਲੋਂ ਇੱਟਾਂ ਰੱਖ ਕੇ ਜੋ ਰੀਤ ਹੈ ਕਿ ਥਾਨ ਲਾਏ ਜਾਂਦੇ ਨੇ।
ਸੌ ਰੁਪਏ ਗੁਪਤ ਦਾਨ ਮਹਾਕਲਿਆਣ। ਗੁਪਤ ਦਾਨ ਪੰਜਾਹ ਰੁਪਏ ਗੁਪਤ ਦਾਨ ਮਹਾਕਲਿਆਣ।
ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿੱਦਾਂ ਲਾਉਂਦੇ ਹੋ ਤੁਸੀਂ ਥਾਨ, ਸਮਝਾਓਗੇ
ਵੀਹ ਰੁਪਏ ਗੁਪਤ ਦਾਨ ਮਹਾਕਲਿਆਣ।
ਇਹ ਜੀ ਇਹ ਸੁ- ਸੁੱਖਿਆ ਵਾ ਹੁੰਦਾ ਥਾਨ ਜੀ, ਬੱਚਿਆਂ ਵਾਸਤੇ, ਮਤਲਬ ਮਾਤਾ ਨਿਕਲ ਆਵੇ ਤਾਂ ਥਾਨ ਲਵਾਉਂਦੇ ਆ।
ਜੀ? ਅੱਛਾ ਜੀ।
ਚਲਿਆ ਦਾਨੀ ਸੱਜਣੋ, ਦਾਨ ਦਾ ਵੇਲਾ।
ਹਾਂਜੀ, ਵੈਸੇ ਬੱਚਿਆਂ ਬਾਰੇ ਸੁੱਖਿਆ ਹੁੰਦਾ ਵੀ ਸਾਡਾ ਬੱਚਾ ਤੰਦਰੁਸਤ ਰਹੇ ਤਾਂ ਥਾਨ ਲਵਾਉਂਦੇ, ਖੁਸ਼ੀ ਦਾ ਥਾਨ ਲਵਾਉਂਦੇ ਜੀ।
ਇਹ ਥਾਨ ਲਾਇਆ ਜਾਂਦਾ ਹੈ ਕਿ ਜੇਕਰ ਕੋਈ ਬੱਚੇ ਦਾ ਸੁੱਖਿਆ ਹੋਵੇ ਜਾਂ ਉਹਨਾਂ ਨੇ ਮਾਤਾ ਨਿਕਲੀ ਹੋਵੇ।
ਸਾਹਿਬ ਵੱਲੋਂ ਬੇਨਤੀ ਹੈ
ਥੋੜਾ ਲਾ ਕੇ ਦਿਖਾਓਗੇ?
ਆਪਣੇ ਗਹਿਣੇ ਗੱਟੇ ਤੇ ਜੇਬ ਕਤਰਿਆਂ ਤੋਂ ਸਾਵਧਾਨ ਰਹੋ।
ਲਾ ਕੇ ਦਿਖਾਓ ਥੋੜਾ।
ਕੁਰਾਲੀ ਪੁਲਿਸ ਵੱਲੋਂ ਵਿਸ਼ੇਸ਼ ਸੂਚਨਾ ਕਿ ਜੇਬ ਕਤਰਿਆਂ ਤੋਂ, ਆਪਣੇ ਗਹਿਣੇ ਗੱਟਿਆਂ ਤੋਂ ਸਾਵਧਾਨ ਰਹੋ।
ਤਸਵੀਰਾਂ ਮਾਤਾ ਸ਼ੀਤਲਾ ਦੇਵੀ ਮੰਦਿਰ ਤੋਂ।
ਸਾਹਿਬਾਨ ਵੱਲੋਂ ਬੇਨਤੀ ਹੈ ਕਿ ਜੇਬ ਕਤਰਿਆਂ ਤੋਂ ਸਾਵਧਾਨ ਰਹੋ। ਨਿਰਮਲ ਸ਼ਰਮਾ ਜੀ।
ਇਹ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਮਾਤਾ ਸ਼ੀਤਲਾ ਦੇ ਮੰਦਿਰ ਨੂੰ ਜਿਹੜਾ ਰਸਤਾ ਆਉਂਦਾ ਹੈ ਕੁਰਾਲੀ ਦੇ ਰੋਡ ਤੋਂ, ਉੱਥੇ ਬੈਠੇ ਨੇ ਮੰਗਣ ਵਾਲੇ ਤੇ ਆਪਣੀ ਸ਼ਰਧਾ ਦੇ ਨਾਲ ਇਹਨਾਂ ਨੂੰ ਸ਼ਰਧਾਲੂ ਦਸ ਰੁਪਏ, ਵੀਹ ਰੁਪਏ ਜਾਂ ਇੱਕੀ ਰੁਪਏ ਜਾਂ ਇਸ ਤਰ੍ਹਾਂ ਕੋਈ ਦੇ ਕੇ ਜਾਂਦੇ ਨੇ।
ਮਾਂ ਆਉਣਾ ਜਾਣਾ ਕਬੂਲ ਕਰੇ। ਬੋਲ ਸਾਚੇ ਦਰਬਾਰ। ਛੋਟਾ ਬੱਚਾ ਜਸਪ੍ਰੀਤ ਆਪਣੇ ਮਾਤਾ ਪਿਤਾ ਦੀ ਨੇਕ ਕਮਾਈ ਚੋਂ ਦਸ ਰੁਪਏ, ਇਧਰੋਂ ਪੰਜਾਹ ਰੁਪਏ ਸਾਡੀ ਭੈਣ ਜੀ ਨੇ ਗੁਪਤ ਦਾਨ।
ਦਾਤਾ ਗੁਪਤ ਮਾਮਾ ਆਉਣਾ ਜਾਣਾ ਕਬੂਲ ਕਰਿਓ। ਤੁਹਾਡਾ ਚੱਲਿਆ ਹੋਇਆ ਵੀ ਕਦਮ ਮਾਂ ਸ਼ੀਤਲਾ ਮਾਂ ਲੇਖੇ ਲਾਵੇ। ਦਾਨ ਦਾ ਵੇਲਾ, ਦਾਨ ਜ਼ਰੂਰ ਦਿੰਦੇ ਜਾਓ ਭਗਤੋ। ਸਮੂਹ ਸੰਗਤਾਂ ਨੂੰ ਬੇਨਤੀ ਹੈ। ਪੰਜਾਹ ਰੁਪਏ ਗੁਪਤ ਦਾਨ ਆਪਣੇ ਮਾਤਾ ਪਿਤਾ ਦੀ ਨੇਕ ਕਮਾਈ ਚੋਂ ਇਸ ਮੰਦਰ ਦੇ ਵਾਸਤੇ।
T D D K drug pharma ਵੱਲੋਂ ਇੱਥੇ ਮਾਤਾ ਦੇ ਮੰਦਿਰ ਦੇ ਨੇੜੇ ਗੁਰਦੁਆਰਾ ਸਾਹਿਬ ਦੇ ਕੋਲ ਇੱਕ ਬਹੁਤ ਵਧੀਆ ਉਪਰਾਲਾ ਦਿਖਾ ਰਹੇ ਅਸੀਂ ਪ੍ਰਾਈਮ ਦੇ ਵੱਲੋਂ ਕਿ ਅੱਖਾਂ 'ਚ ਪਾਣੀ ਆਉਣਾ, ਸਿਰ ਦਾ ਦਰਦ, ਆਂਖੋਂ ਮੇ ਦਰਦ, ਧੁੰਦਲਾ, ਸੂਜਨ, ਅੱਖਾਂ ਦੀ ਹਰ ਬਿਮਾਰੀ ਦਾ ਦਵਾਈ ਦਿੱਤੀ ਜਾਂਦੀ ਹੈ ਫ੍ਰੀ। ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਜੀ।
ਸਰਦਾਰ ਜੀ, ਕਿੱਥੋਂ ਆਏ ਹੋ?
ਆਪਣਾ ਜੀ ਹੈਗਾ ਜੀ ਟੀਡੀਕੇ ਫਾਰਮੇਸੀ ਲੁਧਿਆਣੇ ਵੱਲੋਂ ਆਯੁਰਵੈਦਿਕ ਅੱਖਾਂ।
ਅੱਛਾ, ਲੁਧਿਆਣੇ ਤੋਂ ਆਏ ਹੋ। ਤੇ ਫਿਰ ਆ ਜਿਹੜੀ ਤੁਸੀਂ ਸੇਵਾ ਕਰ ਰਹੇ ਹੋ ਸਾਰੀ ਹੈ ਫ੍ਰੀ ਸੇਵਾ ਹੈ
ਹਾਂਜੀ, ਆਯੁਰਵੈਦਿਕ। ਹਾਂਜੀ ਹਾਂਜੀ, ਮਤਲਬ ਕੁਛ ਦਵਾਈਆਂ ਫ੍ਰੀ ਆ, ਕੁਛ ਉਹ ਪੈਸੇ ਲੱਗਣਗੇ ਜੀ।
ਜੀ?
ਅੱਖਾਂ ਵਿੱਚ ਦਵਾਈ ਬੂਟੀ ਫ੍ਰੀ ਪਾਈ ਜਾਊਗੀ ਜੀ।
ਹਰ ਰੋਜ਼ ਲਾਉਂਦੇ ਹੋ ਕਿ ਜਿੰਨਾ ਦੇਰ ਮਾਤਾ ਦਾ ਮੇਲਾ ਚੱਲਦਾ ਉਨੀ ਦੇਰ?
ਵੈਸੇ ਇੱਥੇ ਗੁਰੂ ਘਰ ਆਪਣਾ ਲੱਗਦਾ ਰਹਿੰਦਾ ਜੀ ਕੈਂਪ ਇਹ ਅਤੇ।
ਠੀਕ ਹੈ। ਇਹ ਗੁਰਦੁਆਰਾ ਸਾਹਿਬ ਹੈ ਨੇੜੇ ਹੀ, ਮਾਤਾ ਦੇ ਮੰਦਿਰ ਦੇ ਨੇੜੇ, ਤੇ ਇਹਨਾਂ ਵੱਲੋਂ ਇੱਥੇ ਫ੍ਰੀ ਸੇਵਾ ਕੀਤੀ ਜਾ ਰਹੀ ਹੈ ਅੱਖਾਂ ਦੇ ਵਿੱਚ ਉਹ ਕਰਨਾ।
ਵੀਹ ਰੁਪਏ ਇਧਰੋਂ, ਸੌ ਰੁਪਇਆ ਹੋਰ ਗੁਪਤ ਦਾਨ ਇਧਰੋਂ, ਵੀਹ ਰੁਪਏ ਹੋਰ ਗੁਪਤ ਦਾਨ ਸਾਡੇ ਭੈਣ ਜੀ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਕੁਰਾਲੀ ਦੇ ਮੇਨ ਰੋਡ ਤੋਂ ਜਿਹੜਾ ਆਪਣਾ ਮੋਰਿੰਡੇ ਨੂੰ ਰੋਡ ਜਾਂਦਾ ਹੈ, ਤੇ ਸ਼ਰਧਾਲੂ ਮੱਥਾ ਟੇਕ ਰਹੇ ਨੇ ਮਾਤਾ ਦੇ ਮੰਦਿਰ ਦੇ ਵਿੱਚ। ਤਸਵੀਰਾਂ ਕੁਰਾਲੀ ਤੋਂ, ਇਹ ਤੁਹਾਨੂੰ ਤਸਵੀਰਾਂ ਮਾਤਾ ਸ਼ੀਤਲਾ ਮਾਤਾ ਮੰਦਿਰ ਕੁਰਾਲੀ ਤੋਂ ਦਿਖਾ ਰਹੇ ਹਾਂ, ਜ਼ਿਲ੍ਹਾ ਮੋਹਾਲੀ।
ਉਹ ਸਾਚੇ
ਤੇ ਸ਼ਰਧਾਲੂ ਆਪਣੇ ਆਪਣੇ ਤਰੀਕੇ ਦੇ ਨਾਲ ਮਾਤਾ ਨੂੰ
ਦੀਪਕ ਦੇ ਨਾਂ ਤੇ ਪੰਜਾਹ ਰੁਪਏ ਆਉਣਾ ਜਾਣਾ ਕਬੂਲ ਕਰੇ।
ਜੋ ਮੰਨਤਾਂ ਨੇ ਮੰਨਤਾਂ ਪੂਰੀਆਂ ਕਰਨ ਆ ਰਹੇ ਨੇ। ਜੋ ਕੁਛ ਕਿਸੇ ਨੇ ਕੋਈ ਮੰਨਤ ਮੰਗਣੀ ਆ ਉਹ ਮੰਗਣ ਆ ਰਿਹਾ, ਤੇ ਬਹੁਤ ਵਧੀਆ ਪ੍ਰਬੰਧ ਨੇ ਇੱਥੇ, ਲੰਗਰਾਂ ਦੇ ਵੀ ਪ੍ਰਬੰਧ ਕੀਤੇ ਹੋਏ ਨੇ, ਤੇ ਪੰਜਾਬ ਪੁਲਿਸ ਵੱਲੋਂ ਵੀ ਥਾਣਾ ਸਿਟੀ ਕੁਰਾਲੀ ਵੱਲੋਂ ਬਹੁਤ ਵਧੀਆ ਪ੍ਰਬੰਧ ਹੈ ਸੁਰੱਖਿਆ ਦੇ। ਤਸਵੀਰਾਂ, ਲਾਈਵ ਤਸਵੀਰਾਂ, ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ।